ਹਾਂਜੀ, ਇਹ ਵਾਲੇ ਕਰੇਪ ਦੇ ਸੂਟ ਆਉਣਗੇ ਜੀ। ਆਲ ਓਵਰ ਸੂਟ ਰਹੇਗਾ, ਨਾਲ ਚਨੌਨ ਦਾ ਦੁਪੱਟਾ ਰਹੇਗਾ, ਲੈਸ ਲੱਗੀ ਹੋਈ ਹੈ, ਦੁਪੱਟੇ ਦੇ ਉੱਪਰ ਵੀ ਵਰਕ ਆਏਗਾ। ਪ੍ਰਾਈਸ ਮੈਂਸ਼ਨ ਕੀਤਾ ਹੋਇਆ ਜੀ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਇਹ velvet ਦੇ ਸੂਟ ਆਉਣਗੇ ਜੀ, ਨਾਲ ਇਹਨਾਂ ਦੇ ਜਿਹੜੇ ਸ਼ਾਲ ਬਣੇ ਹੋਏ ਨੇ ਉਹ ਵੀ velvet ਦੇ ਆਉਣਗੇ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਬਣੇ ਹੋਏ ਨੇ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ। ਕੋਈ ਵੀ ਇਹਦੇ ਵਿੱਚੋਂ ਕਲਰ ਆਪਸ਼ਨ ਤੁਸੀਂ ਸਿਲੈਕਟ ਕਰ ਸਕਦੇ ਹੋ। ਤੇ ਇਹ ਵਾਲੇ velvet ਦੇ ਸੂਟ ਨੇ ਜੀ ਤੇ ਨਾਲ ਇਹਨਾਂ ਸਟਾਲ ਵੀ velvet ਦੇ ਬਣੇ ਹੋਏ ਨੇ ਤੇ ਆਲ ਓਵਰ ਸੂਟ ਰਹੇਗਾ ਜੀ ਇਹ। ਤੇ ਪ੍ਰਾਈਸ ਮੈਂਸ਼ਨ ਕੀਤਾ ਹੋਇਆ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ ਜੀ। ਕੋਈ ਵੀ ਸੂਟ ਸਿਲੈਕਟ ਕਰ ਸਕਦੇ ਹੋ। ਅੱਗੇ ਆਪਾਂ Georgette ਦੇ ਕਢਾਈਆਂ ਵਾਲੇ ਸੂਟ ਐਡ ਕੀਤੇ ਹੋਏ ਨੇ, ਇਸ ਲਈ ਵੀਡੀਓ ਸਕਿਪ ਨਾ ਕਰਿਓ ਜੀ। ਇਹ ਵਾਲੇ Georgette ਦੇ ਵਿੱਚ ਸੂਟ ਆਉਣਗੇ ਜੀ, ਬਾਜ਼ੂ ਵਰਕ ਰਹੇਗਾ, ਬਾਟਮ ਵਰਕ ਰਹੇਗਾ ਤੇ ਨਾਲ ਦੁਪੱਟਾ ਵੀ Georgette ਦਾ ਹੀ ਆਏਗਾ ਜੀ। ਬਹੁਤ ਜ਼ਿਆਦਾ ਸੋਹਣੇ ਕਲਰ ਐਡ ਕੀਤੇ ਹੋਏ ਨੇ, ਪ੍ਰਾਈਸ ਮੈਂਸ਼ਨ ਕੀਤਾ ਹੋਇਆ। ਇਹ ਵਾਲੇ velvet ਦੇ ਅਨਸਟਿਚ ਫੈਬਰਿਕ ਆਏਗਾ ਜੀ, ਕਢਾਈ ਹੋਈ ਹੈ ਉੱਪਰ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ ਇਹਨਾਂ ਦੀ। ਕੋਈ ਵੀ ਇਹਦੇ ਵਿੱਚੋਂ ਤੁਸੀਂ ਸੂਟ ਲੈ ਸਕਦੇ ਹੋ, ਨਾਲ ਸੂਟ ਦੇ ਨਾਲ ਸਲਵਾਰ ਬਣਾ ਸਕਦੇ ਹੋ, ਪਲਾਜ਼ੋ ਨਾਲ ਫਰਾਕ ਬਣਾ ਸਕਦੇ ਹੋ। ਇਹ ਵਾਲੇ Georgette ਦੇ ਸੂਟ ਆਉਣਗੇ ਜੀ, ਸੀਕੁਐਂਸ ਵਰਕ, ਥ੍ਰੈਡ ਵਰਕ, ਨਾਲ ਪਲੇਨ ਬਾਟਮ Georgette ਦੀ ਆਏਗੀ ਤੇ ਨਾਲ ਦੁਪੱਟਾ ਵੀ Georgette ਦਾ ਹੀ ਆਏਗਾ। ਪੂਰਾ ਸੂਟ Georgette ਦਾ ਜੀ। ਪ੍ਰਾਈਸ ਮੈਂਸ਼ਨ ਕੀਤਾ ਹੋਇਆ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ ਇਹਨਾਂ ਦੀ ਸਾਰਿਆਂ ਦੀ। ਕੋਈ ਵੀ ਸੂਟ ਇਹਨਾਂ ਚੋਂ ਸਿਲੈਕਟ ਕਰ ਸਕਦੇ ਹੋ ਜੀ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹੇਗੀ ਇਹਨਾਂ ਦੀ। ਤੇ ਇਹ ਵਾਲੇ ਬਹੁਤ ਜ਼ਿਆਦਾ ਸੋਹਣੇ ਸੂਟ ਬਣੇ ਹੋਏ ਨੇ, ਜਲਦੀ ਤੋਂ ਜਲਦੀ ਆਰਡਰ ਕਰ ਸਕਦੇ ਹੋ। ਤੇ ਇਹ ਵਾਲੇ ਆਉਣਗੇ ਜੀ ਮਸਲੀਨ ਕਾਟਨ ਦੇ ਸੂਟ ਆਉਣਗੇ ਤੇ ਇਹਨਾਂ ਦਾ ਪ੍ਰਾਈਸ ਹੁਣ ਸੀ ਘੱਟ ਕੀਤਾ ਹੋਇਆ, ਕਿਉਂਕਿ ਇਹਨਾਂ ਦਾ ਗਰਮੀਆਂ ਦੇ ਵਿੱਚ ਪ੍ਰਾਈਸ ਸਾਢੇ ਤੇਰ੍ਹਾਂ ਸੌ ਰੁਪਿਆ ਸੀਗਾ ਤੇ ਲੈਸ ਪ੍ਰਾਈਸ ਦੇ ਵਿੱਚ ਕੱਢੇ ਹੋਏ ਨੇ ਸੂਟ ਇਹ ਵਾਲੇ। ਬਾਟਮ ਵਰਕ, ਬਾਜ਼ੂ ਵਰਕ ਰਹੇਗਾ। ਜਲਦੀ ਤੋਂ ਜਲਦੀ ਆਰਡਰ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣੇ ਸੂਟ ਬਣੇ ਹੋਏ ਨੇ। Thank you so much.